ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਅੱਜ ਲੱਭਦੇ ਆ ਟੋਚਣਾ, ਖੰਭਾ ਕੱਢਦੇ ਆ, ਕਈ ਸਾਲ ਪੁਰਾਣਾ ਨੱਪਿਆ ਹੋਇਆ ਹੈਗਾ ਉੱਥੇ ਬਾਹਰ। ਆ ਕਿੱਥੇ ਪਿਆ ਊ?
ਆਹ ਨਹੀਂ ਆ, ਆਹੀ ਆ।
ਹਾਂ, ਖੜ ਜਾ,
ਖਿੱਚ ਦੂਗਾ ਇਹ ਵੀ।
ਖਿੱਚਦਾ ਇਹ ਵੀ ਦੂਆ। ਹਾਂ, ਇਹੀ ਚੱਕ ਲਾ। ਐ ਸਹੀ ਨਹੀਂ ਪੈਣਾ ਇਹ ਤੇ ਓਏ, ਕਿ ਖਿੱਚ ਦੂ।
ਨਾ ਨਾ, ਪੈ ਜੂਗਾ ਇੱਕ ਵਾਰ ਚਾਹ ਪੈ ਜੂ, ਉਧਰੋਂ ਸਿੱਧਾ ਖੁੱਲੇ ਚ ਟੁੱਟ ਜੂ ਯਾਰ। ਸਿੰਗਲ ਟੋਚਨ ਤਾਂ ਇਹ ਸਿੰਗਲ ਖੜਨਾ ਨਹੀਂ।
ਹੂੰ, ਇਹ ਨਹੀਂ
ਇੱਧਰ ਦੇਖ, ਇੱਧਰ ਪਿਆ ਕੋਈ ਨਾਲ ਨਾਲ ਕਿਤੇ।
ਉਹ ਹੈਗਾ, ਕੁਛ ਨਹੀਂ ਹੈਗਾ। ਇਹੀ ਲੈ ਚੱਲ ਕੇ ਨਾ, ਸੰਗਲ ਪਾ ਲਾਂਗੇ ਵਿੱਚ,
ਇਹਦੇ ਹੀ ਬਣਾਉਣੇ ਆ ਫਿਰ ਕੋਈ ਇੱਥੇ ਜੁਗਾੜ ਲਾ ਕੇ, ਫਸਾ ਕੇ ਤਾਰ,
ਸੰਗਲ ਜੋੜ ਲਾਂਗੇ ਵਿੱਚ।
ਫਸਾ ਕੇ ਤਾਰਾ ਤੂਰਾ।
ਹੂੰ, ਚੱਲ ਚੱਕ ਲਾ।
ਇਹੀ ਹੈ।
ਹਾਂ, ਇਹੀ ਹੈ ਬਸ,
ਆਹ ਆਹ ਕਿੰਨੀ ਜਗ੍ਹਾ ਇਹ ਤਾਂ ਊਂ ਮਾੜਾ।
ਇਹ ਤਾਂ ਉਹੀ ਹੈ, ਇਹ ਟੋਚਨ ਨਹੀਂ ਹੈਗਾ।
ਉਹ ਥੱਲੇ ਨਾ ਆਇਓ ਕੋਈ, ਚੰਗਾ ਥੱਲੇ ਨਾ ਆਇਓ ਕੋਈ।
ਲੋ ਜੀ, ਚੱਕ ਲਿਆਂਦਾ ਟੋਚਨ। ਹੁਣ ਦੇਖਦੇ ਆਂ ਕਿਵੇਂ ਲੋਟ ਜੇ ਆਉਂਦਾ ਕੰਮ। ਕਿੱਧਰ ਫਸਾਈ ਜਾਂਦਾ, ਖੜ ਜਾ। ਆਹ ਸੀ ਮਿੱਤਰੋ ਇੱਥੇ ਖੰਭਾ, ਬਾਹਲਾ ਪੁਰਾਣਾ ਖੰਭਾ ਹੈਗਾ, ਬਾਹਲਾ ਪੁਰਾਣਾ ਨੱਪਿਆ ਹੋਇਆ।
ਕਿਉਂ ਟਕਾ
ਜੀ ਮਿੱਤਰੋ, ਹੁਣ ਲੈਣ ਜਾਂਦੇ ਆ ਆਪਾਂ ਟਰੈਕਟਰ, ਨਾਲ ਲਿਆਉਣਾ ਸੰਗਲ, ਫੇਰ ਦੇਖਦੇ ਆ ਕੀ ਬਣਦਾ, ਕੱਢੂਗਾ ਕੀਰਤ ਕੇ ਨਾ।
ਅੰਦਰੀਆਂ ਲਾ ਕੇ ਜੋੜ
ਹੈਂ,
ਤੂੰ ਵੀ ਦਿਖਾ ਇੱਧਰ ਬਾਈ ਪਿੱਛੇ।
ਲਾ ਬਈ ਸਟਾਰਟ ਕਰ ਲਾ ਸਟਾਰਟ।
ਚੱਲ ਬਾਈ,
ਚੱਲ ਆ ਹੁਣ, ਵਾਧੂ ਬਣਾ ਲੀਆਂ ਸਟੋਰੀਆਂ। ਚਲੋ ਮਿੱਤਰੋ, ਦਿਖਾਉਣਾ ਹੁਣ ਤੁਹਾਨੂੰ ਟੋਚਨ ਟੂਚਨ ਪਾ ਕੇ ਫੇਰ ਹੀ ਦਿਖਾਉਣਾ। ਆਹ ਦੇਖੋ ਬਾਈ ਜੀ, ਇਹਦੀ ਡਰਾਈਵਰੀ ਦੇਖ ਲਓ।
ਡਰਾਈਵਰ ਦੇਖੋ ਬਾਈ ਤੁਹਾਡਾ।
ਡਰਾਈਵਰ ਦੇਖੋ ਸਾਡਾ,
ਉੱਥੇ ਬੈਠਾ ਇੱਥੇ।
ਡਰਾਈਵਰ ਦੇਖੋ ਬਾਈ ਸਾਡਾ,
ਇੱਥੇ ਪਾਰਟੀ।
ਐ ਠੀਕ ਹੋਈ ਜਾਂਦਾ। ਐ ਦਾ ਕੀ ਕੱਢਣਾ ਖੰਭਾ ਖੁੰਭਾ
ਇੱਕ ਮਿੰਟ ਰੁਕਾ, ਪਹਿਲਾਂ ਕਰ
ਹੈ ਕਾਲਾ?
ਹਾਂ, ਇਹਦਾ ਖੰਭੇ ਪੱਟੂ ਯਾਰ, ਇਹ ਇਹ ਆਪਾਂ ਨੂੰ ਹੱਥ ਲਾਉਣਾ ਬੂਆ।
ਇਹਦਾ ਕੀ ਕੱਢੂ ਹਨਾ ਖੰਭਾ, ਇਹਦਾ ਇੱਥੇ ਹੀ ਖਬੋਈ ਜਾਂਦਾ। ਹਾਂ,
ਇਹ ਕਿਹੜੇ ਪੱਟੂ ਤੂੰ ਤੇ ਇਹ?
ਕਹੀ ਹੈਗੀ ਅਗਲਾ ਹੋਰ ਕਿੱਥੇ ਪਈ ਆ?
ਹਾਂ ਬਈ, ਇੱਧਰ ਬੰਗਾ ਮਗਰ ਚੱਕ ਲੈ। ਇਹ ਕਿਹੜੇ ਪ- ਇਹ ਕਿਹੜੇ ਪੱਟੂ ਤੂੰ ਤੇ?
ਪਹਿਲਾਂ ਰਾਹ ਚੰਗੀ ਤਰ੍ਹਾਂ ਸੈੱਟ ਕਰੀਏ ਯਾਰ।
ਚਲੋ ਮਿੱਤਰੋ, ਦਿਖਾਉਣਾ ਤੁਹਾਨੂੰ ਫਿਰ ਸੈਟਿੰਗ ਸ਼ੂਟਿੰਗ ਜੀ ਕਰਕੇ ਇਹਦੀ, ਜੋ ਟੋਚਨ ਪਾਲਿਆ ਫਿਰ ਉਹਦੀ ਦਿਖਾਵਾਂਗੇ। ਖਾਣਾ ਕਾਲਿਆ?
ਹਾਂ ਬਈ,
ਅੱਜ ਹੀ ਮਿੱਤਰੋ ਪਾਲਾ ਟੋਚਨ, ਤੀਜਾ ਲਓ ਪਾਲਾ।
ਦੇਖੀ ਕਾਲਾ ਮੜਾ ਖਿੱਚ ਕੇ ਬਾਈ, ਉੱਠਣ ਲੱਗਾ ਕਰਦੇ ਮੜਾ ਕਹੀ ਨਾਲ
ਖਿੱਚ ਮੜਾ ਖਿੱਚ। ਆ ਕਿਹੜਾ ਖਿੱਚ ਗਿਆ, ਦੇਖ ਮੜਾ ਨੰਗਾ ਦਾ ਹੋ ਗਿਆ।
ਖਿੱਚ ਗਿਆ ਦੇਖ,
ਚੱਕ ਵੀ ਸੰਗਾਂ ਦਾ ਕੰਮ ਹੋ ਗਿਆ। ਸੰਗਲ ਸੰਗਾਂ ਦਾ ਕੰਮ ਹੋ ਗਿਆ।
ਚੱਕ ਵੇ। ਸੰਗਲ ਦਾ ਟੁੱਟ ਗਿਆ ਬਾਬਿਓ, ਤੈਨੂੰ ਕਹੇ ਦੋ ਸੰਗਲ ਪਾਲਾ।
ਦੋ ਸੰਗਲ ਵੀ ਸਾਹਿਬ ਤੇ ਹੈ ਨਹੀਂ ਗਏ, ਹੁਣ ਇੱਕ ਵੀ ਹੈ ਨਹੀਂ ਗਾ।
ਆ ਹੋ ਗਿਆ ਬਾਬੇ ਕੰਮ,
ਸੰਗ ਆ ਕਾਲਿਆ, ਸਾਰੀ ਉਮਰ ਮੇਰੀ ਲੰਘ ਗਈ, ਠੀਕ ਹੈ, ਦਸ ਸਾਲ ਤੈਨੂੰ ਰਲੇ ਨੂੰ ਹੋ ਗਿਆ ਸਾਡੇ ਨਾਲ, ਆਪਣੇ ਸੰਗਲ ਨਹੀਂ ਲੈ ਗਿਆ।
ਸੰਗਲ ਵੀ ਆਉਂਦੇ ਨਹੀਂ ਬਈ ਸੰਗਲ।
ਇਹ ਤਾਂ ਇਹ ਤਾਂ ਆਸ਼ੇ ਆਸ਼ੇ ਦੇ ਨਾਲ ਕੱਟਣਾ ਸੰਗਲ, ਐਡੇ ਸੰਦ ਦੇ ਸੰਗਲ ਕੀ ਕੰਮ ਕਰਨਗੇ?
ਤੇਰਾ ਪਿਓ ਗਿਆ ਹੁਣ ਚਰਦੇ ਫੋਨ ਕੇ ਸੰਗਲ ਲਿਆ ਕੇ ਨਵੇਂ ਹੁਣੀ ਉਹ ਗਿਆ ਹੋਇਆ ਜਾ ਕਹਿ ਦੇ।
ਉਹਨੇ ਲਊ ਸੰਗਲ ਹੋ ਯਾਰ।
ਆ ਤੋੜਤਾ ਬਾਬੇ ਸੰਗਲ।
Bhullar ਓਏ, ਮੇਰੇ ਨਾਲ ਕਰਾ ਕੋਈ ਇਹ ਟਾਈਮ ਲੱਗੂ।
ਹੋਰ ਉਹ ਵੀ ਮਿੱਤਰੋ, ਹੁਣ ਕੰਮ ਅੜ ਗਿਆ। ਹੁਣ ਲਿਆਂਦਾ ਕਰਾਹਾ ਪਾ ਕੇ। ਉਧਰ ਨਾ ਧਿਆਨ ਨਾ ਰੱਖੀ,
ਕੀ ਲੱਗਦਾ ਨਹੀਂ ਲੱਗੂ ਹਨਾ।
ਲੱਗੂ ਆ। ਉਧਰ ਨੂੰ ਕਰਕੇ ਲਿਆਉਣਾ, ਉੱਤੇ ਨੂੰ ਚੜਾ ਕੇ ਮੋੜੀ।
ਇਹਦਾ ਹੱਲ ਲੱਭਦੇ ਕੋਈ ਇਹਦਾ ਵੀ।
ਬਸ ਹੁਣ ਚਾੜ ਦੇ।
ਔਖਾ ਹੀ ਜਾਣਾ ਵੀ ਔਖੀ ਹੋਈ ਜਾਂਦੇ ਸੀ।
ਹੁਣ ਇੱਥੇ ਹੀ ਡੇਗਦੀ ਬਾ, ਚੱਕ ਲਾ।
ਬਸ ਸੱਟਾ ਨਾ।
ਬਸ ਠੀਕ ਆ, ਚੜਾ ਦੇ।
ਆ ਇਹ ਵੀਰੇ ਸੌਖਾ ਚੜਨ ਲੱਗ ਗਿਆ। ਆ ਚੱਕੀ ਕਈ ਚੱਕੀ ਗਈ।
ਹਟ ਜਾ।
ਉਸਤਾਦ ਇੱਧਰ ਬੈਠੀ ਨਾਲ ਦੋਨੇ। ਮੈਂ Bhullar, ਤੂੰ ਵੀ ਬਹਿ ਜਾ। ਪਰਨਾ ਸੇ ਆਇਆ, ਪਰਨਾ ਸੇ।
ਚੱਲ।
ਨਹੀਂ, ਉਧਰ ਨਹੀਂ, ਇੱਧਰ ਲੋਟ।
ਹਾਂ, ਇੱਧਰ ਹੀ ਕਹਿਣਾ।
ਹਾਂ ਹਾਂ, ਢਾਲ ਇਹਨੂੰ।
ਓਏ ਮੈਂ ਕਹਿਣਾ ਐ ਥੱਲੇ ਤਾਰ ਲੈ ਇਹਨੂੰ, ਐ ਐ ਖਿੱਚਦੇ।
ਹਾਂ, ਵਧੀਆ।
ਆਈ ਆਈ, ਬੈਠੀ ਬੈਠੀ ਉਹ ਬੈਠੀ। ਪਰਾਂ ਦੇਖ ਲਈ ਕੰਨੀ ਉਹਦੇ ਨਾਲ।
ਚੱਲ।
ਆ ਲੈ ਆ। ਉੱਤੇ ਲਾ ਸਲੇਟ ਜਾ ਕਰਿਆ ਕਰਾਂ, ਢਾਲ ਢਾਲ ਜਾ ਕਰੂ। ਆ ਕਰ ਦੇਣਾ ਇਹਨੂੰ।
ਹੂੰ
ਸੰਗਲ ਵੀ ਵਿੱਚ ਚੱਕ ਕੇ ਲੈ ਹਨਾ। ਸੰਗਲ ਦੇਖ ਲਓ ਬਈ, ਸਾਡੇ ਸੰਗਲ ਦਿਖਾ ਕੇ ਸੰਗਲ।
ਦਿਖਾ ਦੇ ਸੰਗਲ, ਦਿਖਾ ਦੇ।
ਸੰਗਲ ਦੇਖ ਲਓ ਬਈ ਸਗਰਾਜ ਕੇ, ਸਰਾਜ ਕੇ ਦੇਖੋ ਸੰਗਲ ਯਾਰ ਆਪਣਾ ਚੱਕ ਲਓ।
ਦੇਖ ਲਓ ਬਈ।
ਟੋਚ ਨੂੰ ਦੱਬੂ ਲੋਦਾ ਇਹ।
ਦੱਬੂ ਚੱਕੀ।
ਬਸ
ਲਓ ਵੀ ਮਿੱਤਰੋ, ਨਿੰਮ ਨੂੰ ਲਾਈ ਜਾਂਦਾ ਧੱਕਾ।
ਆ ਲੈ ਜਾਣਾ ਮਿੱਟੀ ਖਿੱਚ ਕੇ।
ਦੇਖ, ਬਹੁਤ ਪੁਰਾਣੀ ਆ ਇਹ।
ਹੈਂ?
ਘੱਟੋ ਘੱਟ ਵੀਹ ਸਾਲ ਦੀ ਡੇਕ ਹੈ ਪੁਰਾਣੀ ਇਹ।
ਇਹ
ਹਾਂ, ਟਰੈਕਟਰ ਨੇ ਜ਼ੋਰ ਲਾ, ਟਰੈਕਟਰ ਤੋਂ ਨਹੀਂ ਹਿੱਲੀ ਗਈ।
ਹੂੰ
ਤੜਕੇ ਦੋ ਮੜ ਰਹੇ ਨੂੰ ਪੱਟਣਾ, ਪੱਟੀ ਜਾਂਦੀ, ਪਤਾ ਨੀ ਕੀ ਕਰਨਾ। ਇਹ ਥੱਲੇ ਕੀ ਇਹਦੇ ਕਾਸ ਨੇ ਫੜੀ ਆ।
ਬਾਈ ਤਕੜੀ ਆ।
ਬਾਹਲੀ ਤਕੜੀ ਆ ਤਾਂ, ਇੱਥੇ ਹੀ ਖੜੀ ਆ, ਪੰਜਾਹ ਸਾਲ ਹੋ ਗਏ ਨੀ।
ਇੱਥੇ ਖਿਚਾ ਨਾ ਇੱਕ ਕਰਾਹਾ।
ਉਧਰ ਤਣੇ ਜੇ ਪਾਸੇ ਕਰੀ, ਤਣੇ ਜੇ ਪਾਸੇ ਕਰੀ, ਤਣੇ ਜੇ ਉੱਤੇ ਮੈਂ ਵੀ ਚੰਗਾ।
ਹੈਂ? ਤੂੰ ਆ ਖਿੱਚ ਕੇ ਲੈ ਜਾ ਮਿੱਟੀ।
ਚੱਕ।
ਚੱਲ
ਓਏ ਉੱਤੇ ਮੈਂ ਵੀ ਚੰਗਾ।
ਓਏ, ਇਧਰੋਂ ਕਿੱਥੇ ਯਾਰ?
ਆ ਖਿੱਚ ਕੇ ਲੈ ਜਾ ਆਹ।
ਇਹ ਕਾਹਨੂੰ ਖਿੱਚਣੀ ਆ? ਇੱਧਰ ਦਾ ਲੈ ਸੰਗੋ ਓਏ। ਦੇ ਕਹਿੰਦੇ ਪੰਜਾਹ ਸਾਲ ਪੁਰਾਣੀ ਆ।
ਹੂੰ। ਅੱਜ ਪੜਦੇ ਆ ਤਾਂ?
ਮਸੀ ਪੱਟੀ ਨੂੰ ਭਰਾਵਾ, ਤਣੀ ਵਾਲੇ ਨਿਕਲਿਆ ਦੇ।
ਅੱਛਾ ਅੱਛਾ
ਇਹ ਥੱਲੇ ਮੋਟਾ ਤਣਾ ਹੈਗਾ ਵੱਡਾ, ਮੂਸਲੀ ਤਕੜੀ ਬੇਪੱਤੋਂ ਤੋੜੀ ਹੋਈ ਆ ਇਹ।
ਅੱਛਾ।
ਜਿੰਨਾ ਚਿਰ ਉਹ ਨੀ ਨਿਕਲਦਾ ਥੱਲੋਂ, ਉਨਾ ਚਿਰ ਕਾਹਨੂੰ ਪੱਟੀ ਜਾਂਦੀ ਆ ਇਹ।
ਹੂੰ।
ਟਰੈਕਟਰ ਦੀ ਛਾਲ ਚਕਾਤੀ ਅੱਠ ਸੌ ਪਚਵੰਜਾ ਦੀ।
ਉਹਦਾ ਕਿਹੜਾ ਟਰੈਕਟਰ ਆ ਯਾਰ?
ਤੇ ਫੌਰੀ ਆ ਓਏ, ਹੋਰ ਤਾਂ ਕੋਈ ਨਵਾਂ ਟਰੈਕਟਰ ਆ ਯਾਰ।
ਹੈਂ? ਹੂੰ।
ਇੱਕ ਆ ਗਿਆ ਬਾਈ ਲਾਰਸ ਦੇਖ, ਇੱਧਰ ਬਾਈ ਲਾਰਸ ਆ ਗਿਆ।
ਜ਼ੋਰ ਤਾਂ ਲਾਉਂਦਾ ਨਹੀਂ ਯਾਰ। ਆ ਆ ਗਿਆ ਬਾਈ ਲਾਰਸਨ।
ਬਾਈ ਲਾਰਸ ਆ,
ਉਹ ਫਸਾ ਲਿਆ ਉੱਥੇ, ਦੇਖੀ ਦੇਖੀ ਦੇਖੀ।
ਬਾਈ ਲਾਰਸ ਟਰੈਕਟਰ ਹੈਗਾ।
ਉਧਰ ਅੱਠ ਸੌ ਪਚਵੰਜਾ ਦੇਖ, ਇੱਧਰ ਬਾਈ ਦਾ ਬਾਈ ਲਾਰਸ ਜਾਂਦਾ, ਇੱਧਰ ਬਾਈ ਨੇ ਅੱਠ ਸੌ ਪਚਵੰਜਾ। ਉਹ ਤੂੰ ਆਇਆ ਥੱਲੇ ਉਤਾਰ ਲਾ। ਆ ਬਾਈ ਦਾ ਅੱਠ ਸੌ ਪਚਵੰਜਾ ਦੇਖੋ।
ਆ ਨਾ ਬੋਲਦਾ
ਆ ਬਾਂਸ ਜਾ ਤੋੜੂ ਇਹ।
ਆਪ ਹੋਏ ਮੂਰੇ ਕੋਚ ਸਾਹਿਬ ਸਾਨੂੰ ਕਹੇ ਤੁਹਾਨੂੰ ਟਰੈਕਟਰ ਨਹੀਂ ਚਲਾਉਣਾ ਆਉਂਦਾ, ਹੁਣ ਆਪ ਹੋਏ ਮੂਰੇ। ਦੇਖੋ
ਪੂਰੀਆਂ ਰੌਣਕਾਂ ਲੱਗ ਰਹੀਆਂ ਬਈ।
ਪੰਜ ਸਾਲ ਹੋ ਗਏ ਖੰਭਾ ਦੱਬੇ ਨੂੰ ਤੇ ਅੱਜ ਕੱਢਦੇ ਆ। ਵੀਹ ਸਿੱਟਿਆ ਸੀ ਉੱਗ ਪਿਆ। ਕੋਚ ਸਾਹਿਬ ਆਪ ਹੋਏ ਮੂਰੇ, ਦੇਖੋ ਹੁਣ ਕੀ ਕਰਦੇ ਨੇ।
ਵਹੀ ਤਾਂ ਬਣਾਤੀ ਬਈ।
ਦਸ ਸਾਲਾਂ ਬਾਅਦ ਗੱਦੀ ਦੁਬਾਰੇ ਲੈ ਲਈ, ਦਸ ਸਾਲਾਂ ਬਾਅਦ।
ਹੋਰ।
ਕੋਚ ਸਾਹਿਬ ਕਹਿੰਦੇ ਆਈ ਓਏ ਇਹ ਬਈ ਬੀ ਸਿੱਟਿਆ ਸੀ, ਬੀ ਸਿੱਟਿਆ ਸੀ ਤੇ ਖੰਭਾ ਹਰਾ ਹੋ ਗਿਆ। ਉਹ ਉਹ ਸਾ ਜ਼ੋਰ ਘੱਟ ਲਾਉਂਦਾ ਟਰੈਕਟਰ। ਆ ਕੀ ਚਾਹ ਗੁੜ ਦਾ ਨਿਕਲਿਆ ਓਏ। ਇਹ ਭਾਈ ਦਾ ਉਹਦਾ ਮੁਸਲਮਾਨਾਂ ਹੱਡੀਆਂ ਨੇ। ਪੁਰਾਣਾ ਨਿਕਲਿਆ ਇਹ, ਇਹਦਾ ਸੋਨਾ ਵੇਚ ਓਏ।
ਉਹ ਪੈਸੇ ਨੱਪੇ ਇਕੱਠਾ ਗਲ ਗਏ ਹੁਣ। ਉਹ ਪੈਸੇ ਨੱਪੇ ਇਕੱਠਾ ਗਲ ਗਿਆ ਹੁਣ, ਪੈਸੇ ਗਲ ਗਏ ਨੇ ਸਾਰੇ।
ਉਹ ਸਾਹਿਬ ਬਲੌਗ ਤੋਂ ਬਾਲੀ ਨਫ਼ਰਤ ਕਰਦੇ ਆ ਨਾ ਡੈਡੀ ਇੰਨਾ ਅੱਜ ਤਾਂ ਡੈ- ਡੈਡੀ ਵੀਡੀਓ ਤਾਂ ਕਦੋਂ ਨਫ਼ਰਤ ਕਰਦਾ ਇੰਨੀ।
ਬਾਈ
ਐ ਓਏ, ਆਪਣੇ ਵਰਗੇ ਦੇ ਬੋਲਣ ਵਾਲੀ ਬਲੌਗ ਚੱਲਦੇ ਨੇ ਤਾਂ ਫਿਰ ਉਹਦੇ ਵਾਲੇ ਚੱਲਦੇ ਨੇ, ਇਹ ਵਾਲੀਆਂ ਗੱਲਾਂ ਸੁਣਾਉਂਦੇ ਨੇ।
ਪਰਾਂ ਨਾ
ਕਣਕ ਤਾਂ ਨਾ ਮਿੱਧ
ਉਹ ਯਾਰ ਕੀ ਹੋਇਆ ਰਹਿੰਦਾ ਇਹਨੂੰ ਯਾਰ? ਕਿੰਨੇ ਕੀ ਹੋਇਆ? ਦੇਖੀ ਮਿੱਦੀ ਦਿਖਾਈ ਬਾਈ, ਦਿਖਾਈ ਦਿਖਾਈ ਕਿਵੇਂ ਕਰੀ ਜਾਂਦਾ ਕਮਲਿਆਂ ਵਾਂਗੂ। ਕਿੰਨੀ ਕੁ ਮਿੱਦੀ ਆ ਦੇਖਿਓ, ਕੀ ਮਿੱਦਿਆ ਦਾ ਲੋਲੇ ਕੀ ਆ?
ਲੋਲੇ ਹੋ ਜਾਵਾਂ, ਲੋਲੇ ਹੋ।
ਉਹ ਬਲੌਗ ਦੇਖਣ ਵਾਲਾ ਕਹੂਗਾ ਜਾਣ ਕੇ ਮਿੱਦੇ ਨੇ।
ਜੜਾਂ ਵੀ ਲੱਗ ਗਈਆਂ ਓਏ ਖੰਭੇ ਦਾ, ਜੜਾਂ ਲੱਗ ਗਈਆਂ ਓਏ।
ਤੈਨੂੰ ਤੇ ਕਿਤੇ ਕਿਤੇ ਆ
ਨਹੀਂ ਤੁਰਿਆ ਜਾਂਦਾ ਨਾ।
ਦੋ ਨੇ।
ਇੱਕ ਹੀ ਹੈ।
ਤੁਸਤ ਕੀ ਹੋ ਗਿਆ ਬਈ, ਲੰਮਾ ਵਾਲਾ ਹੋ ਗਿਆ ਤਾਂ
ਹੈ।
ਇਹ ਲੰਮਾ ਵਾਲਾ ਹੋ ਗਿਆ।
ਆ ਦੇਖੋ ਬਈ, ਆਪਦੇ ਆਪ ਉੱਗਿਆ ਖੰਭਾ ਮਿੱਟੀ ਦੇ ਵਿੱਚ। ਇਹ
ਚਲ ਤੂੰ ਟੰਬਾ ਪਾ। ਚਲੋ ਖਿੱਚੋ।
ਖੜ ਜਾ, ਮੈਂ ਸਬਰ।
ਰੱਸਾ ਟੁੱਟ ਜੇ ਓਏ।
ਨਹੀਂ, ਇੱਧਰ ਇੱਧਰ ਖੜ ਜਾ, ਖੜ ਜਾ।
ਚਲੋ, ਖੜਾ ਖੜਾ ਖੜਾ, ਮੈਨੂੰ ਫੋਨ ਸਬਰ। ਚਲ, ਖੜਾ ਖੜਾ ਖੜਾ, ਚਲੋ।
ਉਹ ਡੱਡੀਆਂ ਚੂਹੀਆਂ।
ਉਹ ਗੁੱਡੀ ਭਾਣ ਨੂੰ ਦਿਖਾ ਦਿਖਾ Bhullar ਦਿਖਾ।
ਉਹ ਫੜੀ ਲੱਗੀ, ਫੜ ਲਾ, ਫੜ ਲਾ, ਸਾਰੀ ਜੇਬ ਚ ਪਾ ਲਾ, ਫੜ ਕੇ ਆ ਤੇਰੇ ਕੰਮ ਨਾ ਲੱਗੇ।
ਫੜ ਕੇ
ਮਾਰ ਦੇਣਾ, ਕੋਠੀ ਵੜ ਜਾਣੀ ਆ।
ਕੋਠੀ ਭਾਈ ਬੈੱਡ ਪਏ ਨੇ, ਕੋਠੀ ਦੀਵਾਨ ਬੈੱਡ ਲਾਏ ਪਏ ਨੇ।
ਉਹ ਨਾ ਨਾ
ਅੰਦਰ ਹੀ ਵੜਨਗੇ, ਹੋਰ ਕੀ ਹੈ।
ਹਣਾ Bhullar ਓਏ, ਕੋਠੀ ਦੀਵਾਨ ਬੈੱਡ ਲਾਏ ਪਏ ਨੇ।
ਨਾ, ਦੇ ਨਿੱਕੇ ਨਿੱਕੇ ਚੁੰਗਾ ਬਈ, ਮੇਰੇ ਪਾਲੀਆਂ ਹੋਊਗਾ ਬਈ ਇਹ।
ਆ ਬਲੌਗ
ਪਾਲੀਆਂ ਮੈਂ ਰੱਖੀਆਂ ਹੋਈਆਂ ਨੇ।
ਆ ਦੇਖ ਕਿਵੇਂ ਮਾਰ ਛਾਲ, ਡੱਡ ਛਾਲ ਮਾਰਦਾ।
ਦੇ ਉੱਤਰੇ ਸੜਦੀ ਓਏ। ਹੋਰ ਫੜੀ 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 ਕਾਲੇ
ਫੜ ਕੇ ਦੇਖੇ ਪੁੱਛ ਓਏ।
ਖੰਭਾ Bhullar ਦੀ ਇਹ ਚ ਪਾ ਦੇ।
ਫੜੀ, ਫੜ ਲਾ ਫੜ ਲਾ, ਕਿਹੜੀ ਫੜੇਗਾ ਫੜ ਲਾ। ਓਹੋ ਹੂੰ ਓਏ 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 ਉੱਤੀ ਸਿੱਧੀ ਕੰਜਰ ਦਿਆ।
ਫੜ ਫੜ ਤਾਂ ਮੈਂ ਦੂੰਗਾ। ਲੈ ਲੈ ਭਾਈ,
ਹੈਲੋ
ਲੈ ਬੋਲ ਸਾ।
ਜਾਨਾ।
ਲੈ। ਉਹ ਮੈਨੂੰ ਕੁਛ ਨਹੀਂ ਕਹਿੰਦੀ ਇਹ। ਲੈ ਹਾਂ, ਰੱਖੀ ਹਾਂ।
ਹਾਂ, ਪੜਦਾ ਤਾਂ ਹੈ ਨਹੀਂ।
ਹੱਟ ਦੰਦੀ ਮਾਰੂ ਓਏ। ਇਹ ਰਾਮ ਨਹੀਂ ਯਾਰ, ਇਹ
ਓ ਡੰਡੀ।
ਓਹੋ ਓਏ ਉਹ ਮਾਰਦਾ ਉਹ ਮਾਰਦਾ
ਰਾਮ ਨਹੀਂ ਆਉਂਦੀ। ਕਾਨੂੰ ਮਾਰਦਾ ਉਹਦੇ ਪਰ ਯਾਰ, ਕਾਨੂੰ ਮਾਰੀ ਜਾਂਦਾ।
ਲੰਨੀ ਹੋਵੇ ਚੱਕੋ ਯਾਰ, ਵਾਲਾ ਕੰਮ ਕਰੋ ਤੁਸੀਂ।
ਉਹੀ ਤਾਂ ਗੱਲ ਹੈ, ਆਪਾਂ ਨੂੰ ਕੀ ਹੱਕ ਆ ਕਿਸੇ ਨੂੰ ਮਾਰਨ ਦਾ?
ਆ ਪਾਵਰ ਰੱਖਾ ਓਏ, ਪਰ ਰੱਖਾ ਪਾਵਰ ਰੱਖਾ ਤੁਸੀਂ
ਹੱਕ ਤਾਂ ਕਿਉਂ ਨਹੀਂ
ਕਿੱਥੇ ਪਈ ਰਸੋਂ?
ਇੱਥੇ ਬਲ ਬਾਬਾ, ਇੱਥੇ ਪਾ।
ਕਰੀ ਕੀ ਜਾਂਦੇ ਹੁਣ?
ਕਿੱਧਰ ਜਾਣਾ ਓਏ?
ਇਧਰ ਸਬਲ ਪਟ ਲਾ ਕੇ ਬੋਰਿਆ ਉਹ ਪੂਰਾ ਕਰੀ ਕਿਹੜਾ ਬੋਰਾ ਓਏ।
ਆ ਗਈ ਯਾਰ, ਆ ਗਈ। ਇੱਥੇ ਮੋਰੇ ਰਹੇਗਾ। ਲੈ ਬਸ ਉਹ ਚੱਚਾ ਯਾਰ, ਮੈਂ ਇੱਥੇ ਪਾਉਣਾ ਸੱਬਲ ਸੱਬਲ ਥੋੜੇ ਜਿਹੇ ਪਾਉਣਾ।
ਉਰੇ ਕੀਰਤਨ ਓਏ।
ਕਰਤਾਂ ਦਾ ਕਿਤੇ ਲੱਲਰ ਨਾ ਲਾ ਦੇ ਜੀ।
ਖੜਾ ਖੜਾ, ਉਹ ਫੜ ਲੈ, ਮੈਂ ਤਾਂ ਪਾਉਣਾ ਸੱਬਲ।
ਖੜਾ ਰਸਾ ਤੋੜੋਗੇ। ਚੱਲ
ਖੜਾ ਖੜਾ, ਚਲੋ ਚਲੋ।
ਆ ਇੱਕ ਮਿੰਟ ਹੱਥ ਪਕੜ ਜਾ, ਹੱਥ। ਹਾਂ।
ਉਹ ਟੜ ਗਈ ਆਪਣੀ, ਆਪ ਉਹ ਟੜ ਗਈ।
ਪਲਟਾ ਮਾਰਦੇ ਜੀ, ਪਲਟਾ।
ਪਲਟਾ ਮਾਰ ਦਈਏ ਹੈ ਫਿਰ ਜ਼ਿਆਦਾ ਜਦ ਮੜੀ ਪੱਟਦੀ ਹੈ ਨਾ, ਦੁਬਾਰਾ ਇੱਥੇ ਲਾ ਦਾਂਗੇ।
ਖਿੱਚਾਂਗੇ ਯਾਰ, ਖਿੱਚਾਂਗੇ ਯਾਰ। ਇਧਰ ਹਟਾ ਦੇ। ਆ ਤਾਂ ਪੰਦਰਾਂ ਯਾਰ,
ਹੈ ਨਿਸ਼ਾਨੀ ਰੱਖਣਾ ਮੜੀ ਸੀ। ਖੜ ਜਾ, ਖੜ ਖੜ, ਮੈਂ ਕਿਆ ਕਰਨਾ, ਨਿਸ਼ਾਨੀ ਰੱਖਣਾ ਮੜੀ, ਠੀਕ ਹੈ।
ਹਾਂ, ਉਹ ਇੱਟ ਲੱਗ ਗਈ ਨਾ।
ਕੀਰਤ ਕੀਰਤ ਦੇ ਉੱਤੇ ਸਿੱਟਤੀ।
ਚਲੋ ਭਾਈ, ਖੜਾ ਖੜ ਜਾ ਬਈ, ਖੜ ਜਾ ਇੱਕ ਮਿੰਟ।
ਉਰੇ ਲਾ।
ਸੱਬਲ ਪਾਉਣ ਦੇ, ਖੜ ਜਾ, ਖੜ ਜਾ,
ਉਧਰਲੇ ਪਾਸੇ ਨਹੀਂ ਨਿਕਲੇ।
ਖੜ ਜਾ, ਖੜ ਜਾ, ਖੜ ਜਾ ਯਾਰ।
ਹਲਕਾ
ਹਾਂ, ਚਲੋ ਜਾ, ਮਾੜਾ ਇੱਧਰ ਆਓ ਫਿਰ।
ਪਲਟੀ ਵੀ ਮਾਰ ਦਿੰਦੇ ਯਾਰ ਫਿਰ।
ਸੱਬਲ ਤੇ ਆਓ, ਸੱਬਲ ਤੇ, ਸੱਬਲ ਤੇ।
ਨਹੀਂ ਨਹੀਂ, ਉਹ ਮਾਰਦੇ ਆ ਪਲਟੀ।
ਅਰੇ ਮੈਂ ਆਉਣਾ, ਮੈਂ ਆਉਣਾ।
ਹੱਥ ਪਾਉਣਾ, ਹੱਥ ਪਾਉਣਾ
ਸਰਾ ਦੂਰੇ ਆ ਬਈ ਯਾਰ।
ਉਹ ਹੁਣ ਤਾਂ ਉੱਠ ਜੂ,
ਹਾਂ,
ਉਹ ਪਲਟੀ ਵਾਲਾ ਸਰੀਆ ਇੱਧਰ ਆ ਜੂਗਾ ਉਹ
ਉਲਟੋ ਜਾ ਦੇ।
ਕੋਈ ਨਹੀਂ, ਕੁਛ ਨਹੀਂ ਹੁੰਦਾ।
ਬਾਹਰ ਚ।
ਫੇਰ
ਲੈ ਹਟਾ ਦੋ,
ਉਹ ਕੱਢ ਦਾਂਗੇ।
ਕਰਨਾ ਕੋਈ ਨਹੀਂ।
ਚੱਲ ਸਾਲਾ ਚਲੋ, ਲਵਾ ਦੋ ਪੂਰਾ।
ਹਟਾ ਦੋ, ਚੱਲ। ਹਟਾ ਦੇ।
ਚੱਲ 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 ਚੱਲ।
ਚਲੋ ਚੱਲ ਵੇ ਸੁਣ।
ਲੈ ਮ- ਮਾੜਾ ਚੱਕ ਕੇ ਨਾ ਇੱਧਰਲਾ ਪਾਸਾ ਬਾਂਹ ਮੁੜਦੀ ਦੇਖੀ ਚੂਹੀ
ਫਿਰ ਉਧਰੋਂ ਮਰਾ ਕਰਦਾ ਹੋਰ।
ਫੇਰ ਆ ਗਈ।
ਨਾ ਮਰਦੀ ਸੀ, ਦੇਖੀ ਚੂਹੀ ਨਾ ਮਰਦੀ।
ਓਏ ਉਹ ਪਾਸੇ ਉਹ ਉਹ ਪਲਟੀ ਆਈ
ਬਾਈ
ਉਹ ਪਾਸਾ ਐ ਕਰਦਾ ਖਿੱਚ ਕੇ।
ਮਾਰਨੀ।
ਦਾਦਾ ਅਸੀਂ ਵੀ ਟੋਲ ਹੈ।
ਹੂੰ, ਆ ਪਾਸਾ ਖਿੱਚ ਲੈਣਾ।
ਆ ਨਹੀਂ ਬੜੇ ਸਿਰਾ ਸਫਲ ਸਫਲ।
ਓਏ ਆ ਖਿੱਚ ਲੈ ਇਧਰ ਨੂੰ ਪਾਸਾ।
ਚੱਲ ਖੜ ਜਾ ਇੱਕ ਮਿੰਟ, ਉਹ ਮਰਾ ਚੱਲ।
ਉਹ ਤਾਂ ਪੰਗਾ ਪੈ ਗਿਆ ਸਰੀਏ ਦਾ।
ਖੜ ਜਾ, ਖੜ ਜਾ, ਸਫਲ ਪਾਉਣ ਤੇ ਖੜ ਜਾ।
ਬਸ ਹੁਣ ਖਿੱਚਣਾ ਚੱਲ।
ਲੈ
ਚੱਲ ਬਸ ਬਸ।
ਪਲਟਾ ਮਾਰਦਾ ਸਰੀਆ ਅੜੂਗਾ ਵਿੱਚ।
ਕੱਢ ਦੇ ਸੱਬਲ ਇਹਦੇ ਨਾਲ, ਸੱਬਲ ਨਾਲ ਯਾਰ ਕਰਕੇ ਨਿਕਲ ਜੋ, ਨਿਕਲ ਜੋ, ਸੱਪ ਖੜ ਜਾ, ਖੜ ਜਾ ਇੱਕ ਮਿੰਟ, ਮੈਂ ਮੈਂ ਮੈਂ
ਕਿਹੜਾ ਸਰੀਆ? ਸਰੀਆ ਤਾਂ ਨਿਕਲ ਜੂਗਾ।
ਨਹੀਂ ਕਾਲਾ ਬਾਹਰ ਕੱਢਣਾ ਕਿ ਨਾਲ ਹੀ ਲਾਉਣਾ?
ਨਾਲ ਹੀ ਲਾਉਣਾ ਕਿ ਜੋ ਕਣਕ ਵੱਢੀ ਦੋ ਚੱਕਾਂਗੇ।
ਸਰੀਏ ਦਾ ਪੰਗਾ ਵਿੱਚ।
ਮੈਂ ਇੱਕ ਮਿੰਟ ਖੜ ਜਾ, ਹੁਣ ਕਰ ਦਿੰਦਾ ਕਸਰੀਆ
ਅੱਛਾ, ਜਦੋਂ ਕਣਕ ਵੱਢੀ ਉਹ ਚੱਕ ਲਾਂਗੇ।
ਉਦੋਂ ਖਿੱਚਾਂਗੇ। ਹਾਂ
ਉਹ ਡਾਈ ਜੇ ਡਾਈ ਦਾ ਸਿੱਧਾ ਕਰ, ਉਹ ਡਾਈ ਨਹੀਂ ਆ ਵੀ
ਲਿਆ ਡਾਈ ਜੀ।
ਆ ਲੈ।
ਆ ਤੈਨੂੰ ਆ ਵੀ।
ਉਹ ਬੀਂਗੀ ਵੀ ਹੋ ਗਈ, ਬੀਂਗੀ ਕਰਤੀ।
ਕਰਤੀ ਜੱਗੀ,
ਇਹ ਲਾਈ ਆ ਪਹਿਲੇ ਵੀ ਆ।
ਜੱਗੀ ਵਾਲੀ ਜਾਨ ਨੇ ਕਰਤੀ ਜੱਗੀ।
ਹਾਂਜੀ ਮਿੱਤਰੋ, ਹੁਣ ਲੱਗ ਗਿਆ ਸੁਖਰਾਜ ਮਿੱਟੀ ਪੱਧਰ ਕਰਨ।
ਪੱਧਰ ਕਰਨ ਹਾਂ, ਦੇਖਦੇ ਹਾਂ ਮਿੱਟੀ ਪੱਧਰ ਕਰਦਾ ਕਿ ਨਾ।
ਕਰਦਾ ਕਿ ਨਾ?
ਇਹਦਾ ਡਰਾਈਵਰ ਵਧੀਆ ਹੋਇਆ ਤਾਂ ਪੱਧਰ ਕਰ ਦੂ।
ਫੇਰ ਤਾਂ ਕਰ ਦੂਆ, ਨਹੀਂ ਨਹੀਂ ਕਰਿਆ ਜਾਂਦਾ ਬਈ। ਨਹੀਂ ਫੇਰ ਡਰਾਈਵਰ ਹੀ ਨਹੀਂ ਹੈਗਾ ਇਹ।
ਨਾ ਡਰਾਈਵਰ ਹੈ ਨਹੀਂ ਬਈ, ਡਰਾਈਵਰ ਘੱਟ ਹੈ।
ਹਾਂ, ਦੇਖਦੇ ਆ।
ਉਹ ਮੈਂ ਜਾ ਪਿਆ ਬਸ ਮਾਸੀ ਇੱਥੋਂ ਨਿੱਕੀ ਬਸ ਰੈਂਡਾ ਆ ਗਿਆ ਤਾਂ ਵਾਹ ਮਾਸੀ ਫਰੋਜ਼ ਨੂੰ ਕਹਿਣਗੇ ਅਗਲੇ ਡਾਕਟਰ ਕੇ।
ਲਗਾ ਤੇਰਾ ਕਾਲੇ।
ਆ ਬਾਲੀ ਨਾ ਖਿੱਚਾ ਤੇ ਨਾਲ ਹੀ ਲਾਵਾਂ ਕੰਧ।
ਓਏ ਬਣਾਉਣੀ ਤਾਂ ਪਈ ਆ ਓਏ, ਆ ਖਿੱਚੀ ਜਾਂਦਾ ਤੂੰ।
ਕੀ ਕਹਿੰਦੇ ਮੰਮੀ ਕਹਿੰਦੀ ਹੈ? ਹੈਂ? ਅਲਾ ਐ ਕੀ ਕਰਦਾ ਹੈ ਇਧਰ?
ਕਿੰਨੇ ਆਉਣਾ ਸਾਹਮਣੇ ਰੱਖ।
ਪਤਾ ਕੀ ਰੀਸ ਕਰੂ ਸਾਡੀ।
ਬਣਾਉਣੀ ਤਾਂ ਪਈ ਸੀ ਆ, ਸਾਰੇ ਚੱਕ ਕੇ ਲੈ ਗਿਆ।
ਉਹੀ ਆ ਖਿੱਚਣੀ ਆ, ਵਿੱਚ ਡਿੱਗਦੀ ਆ। ਸਾਡੇ ਘਰ ਦਾ ਇੱਕ ਤਾਂ ਰਾਖੀ ਖੜਦੀ ਹੁੰਦਾ ਜੇ ਅਸੀਂ ਟਰੈਕਟਰ ਚਲਾਉਣੇ ਹੁੰਦੇ ਆ।
ਆ ਪਤਾਸੇ ਜਿਹੇ ਬੜੇ ਚਲਾਏ ਆ ਓਏ।
ਐ ਓਏ, ਸਾਡੇ ਇੱਕ ਘਰ ਦਾ ਰਾਖੀ ਤਾਂ ਖੜਦੀ ਹੁੰਦਾ ਜੇ ਅਸੀਂ ਟਰੈਕਟਰ ਚਲਾਉਣੇ ਹੁੰਦੇ ਆ।
ਹੈਂ? ਪਤਾ ਫਿਰ।
ਮੈਨੂੰ ਫੜਾ ਫੋਨ ਜਾ।
ਹਜੇ ਬੱਚਾ ਹਜੇ ਪਤਾ ਨਹੀਂ ਤੈਨੂੰ ਹਜੇ।
ਐ ਐ ਬਣਾਉਂਦੇ ਆਏ ਅਸੀਂ ਕਮਲੇ ਤਾਂ ਨਹੀਂ।
ਉਹ ਤਾਂ ਉਹਨਾਂ ਦੇ ਸਿੰਘ ਲੱਗੇ
ਉਹੀ ਤਾਂ ਗੱਲ ਆ, ਸਮਝਦੇ ਨਹੀਂ ਇਹ।
ਆਣਾ ਪੁੱਤਰ ਓਏ, ਸਮਝਦੇ ਨਹੀਂ ਯਾਰ ਇਹ।
ਚੱਲ ਯਾਰ, ਖੇਡਣ ਜਾਵਾਂਗੇ, ਫੜ ਯਾਰ। ਓਏ ਕਿਵੇਂ ਖਿੱਚਣੀ, ਕਿਵੇਂ ਕਾਲਿਆ
ਕੱਢ ਦੋ ਚੱਕ ਕੇ। ਹਾਂ,
ਦੇਖ
ਖਿੱਚ ਕੋ
ਬਸ ਬਹੁਤ ਆਉਣਾ ਥੋੜੀ ਹੋ ਖਿੱਚੇ ਉਹਨਾਂ ਦੀ।
ਲਾ ਓਏ, ਉਹ ਕਹਿੰਦਾ ਕਰਾਹਾ ਲਾਉਣਾ, ਖਿੱਚਣੀ ਆਉਂਦੀ ਨਹੀਂ ਇਹਨੂੰ।
ਨਹੀਂ ਵੀ ਬਾਲੀ ਤਾਂ ਨਹੀਂ ਖਿੱਚਣੀ ਹਨਾ।
ਨਾ ਨਾ, ਬਸ ਉਹ ਖਿੱਚੇ ਇਹ ਕਰਾਇਆ।
ਇੱਕ ਤਾਂ ਬੰਦ ਉਹਦੀ ਕਰ ਦਿੰਦੇ ਆ ਨਾ ਇਹ।
ਯਾਰ ਮੇਰਾ ਬੈਂਕ ਨੂੰ ਪਾਣੀ ਪੀ ਦੱਬ ਲੈ ਨੋਏ।
ਦੱਬ ਤੇ ਦੱਬ ਤੇ ਬਸ।
ਸ਼ੇਰ ਦਾ ਕੰਮ ਨਹੀਂ ਹੋਏਗਾ।
ਇਹ ਆਈ ਆ ਨਾ, ਇਹ ਸ਼ੇਰ ਦੇ ਕੰਮ ਆਈ ਨੇ ਇਹਦੇ। ਇਹਦਾ ਬਸ ਲੱਛਣ ਕਰਨ ਵਾਲੀ ਆ ਨਾ ਇਹ। ਬਸ ਵੀ ਕਰਤੀ ਪੱਧਰ, ਕਰਤੀ ਪੱਧਰ।
ਆਈ ਤਾਂ ਉਹ ਤਈਆਂ ਨਾ।
ਕਰਿਆ ਕਾਲਾ ਕਰਿਆ।
ਬਸ ਬਸ ਹੋ ਗਿਆ ਬਸ।
ਪੱਧਰ ਨਹੀਂ ਹੁੰਦਾ, ਹੋ ਗਿਆ ਬਸ ਪੱਧਰ।
ਪੱਧਰ ਦਾ ਕੀ ਕਰਨਾ ਤੇ ਟੋਆ ਪਾ ਗਿਆ।
ਉਹ ਆ ਗਿਆ ਜਿਹੜਾ ਸਿੱਧਾ
ਕਰਾ ਲਓ ਹੋਰ ਪੱਧਰ।
ਹੁਣ ਦੂਜਾ ਹੋਣਾ ਹੈਗਾ। ਵਾਹ, ਇਹ ਕੰਮ
ਹੂੰ। ਰੇਸਾਂ ਜਿੰਨੀਆਂ ਮਰਜ਼ੀ ਦਵਾ ਲਾ।
ਉਹ ਬਸ ਕਰ ਬਾਈ, ਬਸ ਕਰ। ਉਹ ਟੱਕ ਨਹੀਂ ਖੋਲਣਾ, ਬਸ ਕਰ। ਗਾਲਾਂ ਦੇ ਮੈਨੂੰ ਪੰਜ ਚਾਰ, ਪੰਜ ਚਾਰ ਦੇਵਾਂ ਗਾਲਾਂ। ਬਲੌਗ ਤਾਂ ਨਹੀਂ ਬਣਦਾ।
ਕਾਹਨੂੰ ਕਾਹਨੂੰ ਬਣੀ ਜਾਂਦਾ।
ਹਾਂ।
ਚਲੋ ਮਿੱਤਰੋ, ਆਪਾਂ ਇੱਥੇ ਹੀ ਕਰਦੇ ਆਪਾਂ ਐਂਡਿੰਗ ਵਲੌਗ ਦੀ, ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਅਗਲੇ ਵਲੌਗ 'ਚ, ਧੰਨਵਾਦ।